ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਧ ਸੰਗਤ ਜੀ ਖੜ੍ਹੇ ਆਂ ਪਿੰਡ ਰਾਮ ਸਿੰਘ ਵਾਲਾ ਤੇ ਰਸੂਲਪੁਰ ਦੀ ਜ਼ਮੀਨ ਦੇ ਵਿੱਚ, ਤੇ ਤੁਹਾਨੂੰ ਕੁਛ ਇੱਥੋਂ ਦੇ ਹਾਲਾਤ ਦਿਖਾਉਣੇ ਚਾਹੁੰਦੇ ਆਂ। ਆਹ ਦੇਖੋ ਸਾਡੀ ਬਦਕਿਸਮਤੀ, ਆਹ ਪੱਕਿਆ ਹੋਇਆ ਝੋਨਾ ਸੀ ਤੇ ਜਿਹਨੂੰ ਵੱਢਣ ਦਾ ਟਾਈਮ ਸੀ, ਤੇ ਆਹ ਦੇਖੋ ਆਹ ਰੇਤਾ, ਆਹ ਲਾਗੇ ਆਈਂ ਮੇਰਾ ਵੀਰ ਮਾੜਾ ਜਿਹਾ ਦਿਖਾਈਏ। ਆਹ ਰੇਤਾ ਜਿਹੜੀ ਝੋਨੇ ਵਾਲੀ ਜ਼ਮੀਨ ਸੀ, ਉਹਦੇ ਵਿੱਚ 6-6, 7-7 ਫੁੱਟ ਰੇਤਾ ਚੜ੍ਹ ਗਈ ਆ। ਤੇ ਕੁਛ ਜ਼ਮੀਨਾਂ ਜਿਹੜੀਆਂ ਵਾ ਇੱਧਰੋਂ ਢਾਹ ਘੱਤੀ ਆ। ਆਹ ਜਿਹੜੀ ਤਕਰੀਬਨ 550 ਏਕੜ ਰਕਬਾ ਵਾ ਰਾਮ ਸਿੰਘ ਵਾਲੇ ਦਾ, ਤੇ ਵੱਧ ਤੋਂ ਵੱਧ ਜੇ ਬਚਿਆ ਹੋਊਗਾ ਤੇ 30 ਤੋਂ 40 ਕਿੱਲੇ ਜ਼ਮੀਨ ਬਚੀ ਆ ਰਾਮ ਸਿੰਘ ਵਾਲੇ ਦੀ, ਬਾਕੀ ਤਕਰੀਬਨ ਹੀ ਦਰਿਆ ਦੇ ਵਿੱਚ ਚਲੇ ਗਈ ਆ। ਤੇ ਸਾਡੀ ਅਪੀਲ ਆ ਸਾਧ ਸੰਗਤ ਨੂੰ, ਜਿੰਨੀਆਂ ਵੀ NGO ਆ, ਸਮਾਜ ਸੇਵੀ ਸੰਸਥਾ ਵਾ, NRI ਭਰਾ ਵਾ, ਉਹਨਾਂ ਨੂੰ ਅਪੀਲ ਆ ਵੀ ਇੱਥੇ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਾਡੇ ਏਰੀਏ ਦੀ, ਤਾਂ ਜੋ ਜਿਹੜੀ ਜ਼ਮੀਨ ਬਚੀ ਆ ਉਹਦੇ 'ਚ ਕੋਈ ਆਪਣਾ ਕੋਈ ਖਾਣ ਜੋਗਾ ਜੀ ਪਾਲ ਗੁਜ਼ਾਰਾ ਕਰ ਸਕਣ ਜੀਆਂ ਵਾਸਤੇ। ਆਹ ਸੰਗਤ ਜੀ ਵੇਖੋ ਹਾਲਾਤ, ਆਹ ਜਿਹੜੀ ਤੁਹਾਨੂੰ ਵਿਖਾਉਂਦੇ ਆ ਲੋਕੇਸ਼ਨ, ਇੱਥੇ ਮੋਟਰ ਸੀ ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ 5 ਤੋਂ 6 ਫੁੱਟ ਜਿਹੜੀ ਇੱਥੇ ਰੇਤਾ ਪੈ ਗਈ ਆ। ਆਹ ਟਰਾਂਸਫਾਰਮਰ ਵਿਖਾ ਦੇ ਵੀਰ ਇੱਧਰਲੇ ਪਾਸੇ। ਆਹ ਸਾਰੇ ਜਿੰਨਾ ਵੀ ਏਰੀਆ ਬਚਿਆ ਵਾ, ਕੋਈ 100 ਤੋਂ 200 ਕਿੱਲਾ ਵਾ, ਆਹ ਘੇਰੇ ਘੇਰੇ ਕੈਮਰਾ ਘੁਮਾ ਦੇ ਮੇਰਾ ਵੀਰ ਸਾਰੇ। ਤੇ ਇਹ ਸਾਰੇ ਹੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਫਿਰਦੇ ਆ। ਤੇ ਸਾਡੀ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਵਾ, ਜਿੰਨੇ ਵੀ NRI ਭਰਾ ਵਾ, ਜਿੰਨੇ ਵੀ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰ ਰਹੇ ਵੀਰ ਆ, ਉਹਨਾਂ ਨੂੰ ਅਪੀਲ ਆ ਸਾਡੀ ਵੀ ਇੱਥੇ ਰਕਬਾ ਰਸੂਲਪੁਰ ਤੇ ਰਕਬਾ ਰਾਮ ਸਿੰਘ ਵਾਲੇ ਦੇ ਵਿੱਚ ਬਹੁਤ ਬੁਰੇ ਹਾਲਾਤ ਆ। ਇੱਥੇ ਸਾਡੇ ਕਿਸਾਨਾਂ ਦੀ ਆਣ ਕੇ ਸਾਰ ਲਈ ਜਾਵੇ, ਇੱਥੇ ਮੌਕੇ ਤੇ ਵਿਜ਼ਿਟ ਕਰਕੇ ਏਰੀਆ ਦੇਖ ਕੇ ਉਸ ਤੋਂ ਬਾਅਦ ਕੋਈ ਵੀ ਸੇਵਾ ਉਸ ਤੋਂ ਬਾਅਦ ਆਰੰਭ ਕੀਤੀ ਜਾਵੇ, ਕਿਉਂਕਿ ਇੱਥੇ ਬਹੁਤ ਹਾਲ ਬਦਤਰ ਹੋ ਗਏ ਆ, ਕਿਉਂਕਿ ਕੁਛ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਆ ਗਈ ਆ, ਬਾਕੀ ਰਹਿੰਦੀ ਜ਼ਮੀਨ ਦੇ ਵਿੱਚ ਰੇਤਾ ਯਾਨੀ ਕਿ ਸਿਲਟ ਪੈ ਗਈ ਆ। ਤੇ ਅਸੀਂ ਇਹੋ ਹੀ ਬੇਨਤੀ ਕਰਾਂਗੇ, ਇਹਨਾਂ ਕਿਸਾਨਾਂ ਕੋਲੇ ਅਗਲਾ ਕੋਈ ਵੀ ਸਾਧਨ ਨਹੀਂ ਹੈਗਾ ਕਮਾਈ ਦਾ, ਇਹੋ ਜ਼ਮੀਨਾਂ ਹੀ ਆ, ਤਾਂ ਜੋ ਕਣਕ ਬੀਜ ਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ ਜਿਹੜੀ ਬਚਦੀ ਜ਼ਮੀਨ ਦਾ। ਤੇ ਜੇ ਕਿਸੇ ਵੀਰ ਨੇ ਇੱਥੇ ਆਉਣ ਦੀ ਲੋਕੇਸ਼ਨ ਲੈਣੀ ਹੋਵੇ, ਅਸੀਂ ਕੰਟੈਕਟ ਨੰਬਰ ਇੱਕ ਬੋਲ ਦਾਂਗੇ, ਕਿਉਂਕਿ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਫਿਰ ਕੋਈ ਵੀ ਸੇਵਾ ਆਰੰਭ ਕੀਤੀ ਜਾਵੇ। ਅਸੀਂ ਨੰਬਰ ਬੋਲ ਦਿੰਨੇ, ਜੇ ਕਿਸੇ ਵੀਰ ਨੇ ਇੱਥੇ ਪਹੁੰਚਣਾ ਹੋਵੇ ਤੇ ਉਹਨੂੰ ਲੋਕੇਸ਼ਨ ਦੱਸ ਦਾਂਗੇ ਅਸੀਂ ਇੱਥੋਂ ਦੀ। 8727035467, 8727035467, ਸਾਡੇ ਨਾਲ ਸੰਪਰਕ ਕਰਕੇ ਇੱਥੇ ਪਹੁੰਚ ਕੇ ਇੱਥੋਂ ਏਰੀਆ ਵੇਖ ਕੇ ਉਸ ਹਿਸਾਬ ਦੀ ਸੇਵਾ, ਜਿਵੇਂ ਕਿ ਬੀਜ, ਖਾਦ ਦੀ, ਡੀਜ਼ਲ ਦੀ, ਚਾਹੇ ਟਰੈਕਟਰਾਂ ਦੀ ਸੇਵਾ ਇੱਥੇ ਕੀਤੀ ਜਾਵੇ ਤੇ ਤਾਂ ਜੋ ਇਹ ਕਿਸਾਨ ਆਪਣੀਆਂ ਪੈਲੀ ਪੱਧਰ ਕਰਕੇ ਤੇ ਗਾਂਹ ਕੋਈ ਫਸਲ ਬੀਜ ਸਕਣ। ਆਹ ਅਸੀਂ ਖੜੇ ਆ ਰਕਬਾ ਰਸੂਲਪੁਰ ਦੇ ਵਿੱਚ ਤੇ ਆਹ ਤੁਹਾਨੂੰ ਇੱਥੋਂ ਦੇ ਜਿਹੜੇ ਹੁਣ ਦੇ ਹਾਲਾਤ ਆ, ਕੁਛ ਪਾਣੀ ਲੱਥਣ ਤੋਂ ਬਾਅਦ ਦੇ ਹਾਲਾਤ ਆ। ਆਹ ਦੇਖੋ, ਆਹ ਜਿਹੜੀ ਕੋਠੀ ਸੀ, ਇਹ 12 ਫੁੱਟ ਉਚਾਈ ਤੇ ਸੀ। ਆਹ ਜਿੰਦਰਾ ਲੱਗਾ ਤੁਹਾਨੂੰ ਦਿਖਦਾ ਹੋਣਾ। ਤੇ ਇਹਦੇ ਵਿੱਚ 6-6 ਫੁੱਟ ਰੇਤਾ ਪੈ ਗਈ ਆ। ਤੇ ਜਿਹੜੀ ਇਹ ਰੇਤਾ ਪਈ ਆ, ਨਾ ਤਾਂ ਇਹ ਕਿਸੇ ਬੰਨੇ ਜਾ ਸਕਦੀ ਆ, ਨਾ ਨਿਕਲ ਸਕਦੀ ਆ, ਕਿਉਂਕਿ ਫਸਲ ਮਾਰੀ ਗਈ ਆ। ਕਿਸਾਨਾਂ ਕੋਲੇ ਕੋਈ ਸਾਧਨ ਨਹੀਂ ਬਚਿਆ ਇਹਨੂੰ ਕੱਢਣ ਦਾ। ਤੇ ਮੈਂ ਵੀਰ ਨੂੰ ਕਹੂੰਗਾ ਵੀ ਇੱਧਰ ਵੀ ਵਿਖਾ ਦਿਓ ਕਿਵੇਂ ਟੋਏ ਪਏ ਆ ਜ਼ਮੀਨਾਂ ਦੇ ਵਿੱਚ।